ਚੱਲਦੇ ਆ ਪਰਨਾਲੇ, ਪੂਰਾ ਜ਼ੋਰਾਂ ਤੇ ਆ ਮੀਂਹ। ਇੱਕ ਉੱਧਰ ਚੱਲਦਾ ਪਰਨਾਲਾ, ਇੱਕ ਇੱਧਰ ਚੱਲਦਾ। ਖੁਰਦੀ ਆ ਮਿੱਟੀ ਕੱਚੇ ਕੋਠੇ ਘਰਾਂ ਦੇ। ਨਜ਼ਾਰੇ ਬੱਝੇ ਪਏ ਆ, ਨਜ਼ਾਰੇ। ਪੂਰਾ ਮੀਂਹ ਪੈ ਰਿਹਾ, ਪੂਰਾ ਜ਼ੋਰਾਂ ਤੇ। ਜਿਵੇਂ ਮੋਟਰ ਚੱਲਦੀ ਹੁੰਦੀ ਆ ਪਾਣੀ ਵਾਲੀ, ਐਂ ਚੱਲਦੇ ਆ ਪਰਨਾਲੇ। ਲੈ, ਚੱਲਦੀ ਆ ਨਾ ਮੋਟਰ, ਇੱਕ ਉੱਧਰ ਚੱਲਦੀ ਆ। ਪੂਰਾ ਕੰਮ ਸਿਰੇ ਹੀ ਆ।